ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਫਰੀਦਕੋਟ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹਨਾਂ ਨੌਜਵਾਨਾਂ ਵੱਲੋਂ ਬੂਟੇ ਲਾਏ ਜਾ ਰਹੇ ਆ। ਤਕਰੀਬਨ ਜਿਹੜੇ ਬੂਟੇ ਹੈਗੇ ਆਪਾਂ ਇਹਨਾਂ ਨੌਜਵਾਨਾਂ ਵੱਲੋਂ ਹੀ ਲਵਾਵਾਂਗੇ ਆਪਾਂ। ਇਹਦਾ ਕਾਰਨ ਵੱਡਾ ਇਹਨਾਂ ਤੋਂ ਲਵਾਉਣ ਦਾ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਆ, ਛੋਟੇ ਬੱਚੇ ਹੈਗੇ, ਜੇ ਆਪਾਂ ਚੰਗੇ ਪਾਸੇ ਲਾਵਾਂਗੇ ਤਾਂ ਹੀ ਅੱਗੇ ਜਾ ਕੇ ਚੰਗਾ ਕੰਮ ਕਰਨਗੇ। ਤੇ ਪਹਿਲਾਂ ਵੀ ਆਪਾਂ ਬੂਟੇ ਲਾਏ ਸੀਗੇ, ਉਹ ਤਕਰੀਬਨ ਇੱਧਰ ਦਿਖਾ ਦੇ ਆ ਖੜੇ ਹੈਗੇ। ਤੇ ਐਤਕੀ ਫੇਰ ਆਪਾਂ ਬੂਟਾ ਲਾਵਾਂਗੇ। ਅੱਜ ਤੋਂ ਜਿਹੜੀ ਸਟਾਰਟਿੰਗ ਕਰੀ ਹੈਗੀ। ਪਾਣੀ ਪਾ ਜਾਂਦਾ।
ਲਿਫਾਫਾ ਲਾਇਆ ਕਰੋ।
ਲਿਫਾਫਾ ਤਾਂ ਲਾਉਣਾ ਹੀ ਆਪਾਂ।
ਇਹ ਥੱਲੇ ਮੋਰੇ ਖੱਟਿਆ ਕਰ ਜੀ।
ਨਹੀਂ ਨਹੀਂ ਜੀ, ਲਿਫਾਫਾ ਹੀ ਪਾੜ ਦਿੰਦੇ ਆ।
ਮੁੰਡੇ ਸਾਫ ਸਫਾਈ ਤੇ ਲੱਗੇ ਹੋਏ ਆ।
ਇਹ ਬੂਟਾ ਪੱਤਰਕਾਰ ਗਗਨ ਸਿੱਧੂ ਦੇ ਨਾਂ ਤੇ।
ਇਹ ਬੂਟਾ ਫਰੀਦਕੋਟ ਕੋਟਲੀ ਬਠਿੰਡਾ ਦੇ ਨਾਂ ਤੇ।
ਮਾੜਾ ਮਾੜਾ ਛਿੱਲ ਦਈਏ ਇਹਨੂੰ, ਹਨਾ?
ਹੂੰ।
ਇੱਥੇ ਹੀ ਲਾ ਦਈਏ, ਵਿਚਾਲੇ ਲਾ ਦਈਏ ਨਾ। ਪਰਾਂ ਵੀ ਸਾਫ਼ ਕਰਨੀ ਹੈ। ਪਰਾਂ ਸਾਰੇ ਕਰ ਦਾਂਗੇ। ਲੱਗ ਜੋ, ਲੱਗ ਜੋ। ਇੱਥੇ ਲੱਗ ਜੋ, ਇੱਥੇ ਲਾ।
ਇਹ ਸਾਰੇ ਮੁੰਡੇ ਜਿਹੜੇ ਆਪਣੇ ਪਿੰਡ ਦੇ ਨੌਜਵਾਨ ਆ। ਤੇ ਅੱਜ ਦੂਜਾ ਦਿਨ ਆ ਤੇ ਨੌਜਵਾਨ ਚੋਬਰ ਜਿਹੜੇ ਲੱਗੇ ਪਏ ਆ ਕੰਮ ਤੇ। ਤੇ ਤਿੰਨ ਮਿੱਤਰ ਆਪਣੇ ਇੱਧਰ ਆ ਫਿਰਦੇ ਆ। ਬਾਲਟੀ ਲਿਆ ਗੁਰਪ੍ਰੀਤ, ਪਾਣੀ ਵਾਲੀ, ਜਾ ਚੱਕ ਲਿਆ। ਇੱਕ ਬੰਦਾ ਜਾ ਵੜੋ ਨਾ, ਦੋਨਾਂ ਨੇ ਕੀ ਕਰਨਾ? ਅੱਛਾ, ਬੰਦਾ ਇੱਕ ਚਾਹੀਦਾ ਸੀ, ਗਏ ਆ ਦੋ। ਵੀ ਚਲੋ ਵਧੀਆ ਜਿਵੇਂ। ਪੱਟਤਾ। ਬਸ ਲਿਆਓ ਬੂਟਾ, ਪਾਟ ਲਓ ਇਹਨੂੰ, ਲਿਫਾਫਾ ਤੇ ਲਾ ਦਿਓ।
ਕਿਹੜਾ ਲਾਉਣਾ ਬਈ?
ਇਹ ਚ ਦੇਖ ਕੇ ਲਾ ਦਿਓ।
ਆ ਠੀਕ ਸੀ।
ਤੇ ਕੱਲ ਜਿਹੜੇ ਆ ਵੀ ਬੂਟੇ ਕੱਲ ਇੱਥੇ ਲੱਗੇ ਹੋਏ ਆ ਤੇ ਆਹ ਵੀ ਲਾਇਆ ਸੀ। ਤੇ ਆਹ ਜਿਹੜੇ ਬੂਟੇ ਆ, ਇਹ ਪਿਛਲੇ ਸਾਲ ਦੇ ਆ। ਕੁਛ ਕੁ ਕਾਮਯਾਬ ਹੋਏ ਆ, ਕੁਛ ਕੁ ਨਹੀਂ। ਇਹਨਾਂ ਨੂੰ ਪਾਣੀ ਪੂਣੀ ਪਾਤਾ, ਉਹ ਤਾਂ ਕਾਮਯਾਬ ਹੋ ਗਏ ਤੇ ਦੂਸਰੇ ਮੱਚ ਗਏ ਕੁਛ। ਕਿ ਵੀਰੇ ਕਹਿੰਦੇ ਜੰਗਲ ਬਣਾ ਦਿਓ, ਜੰਗਲ। ਜੰਗਲ ਵੀਰੇ ਗੱਲ ਆਏਂ ਆ, ਜੇ ਆਪਾਂ ਚਾਰ ਲਾਵਾਂਗੇ, ਉਹਨਾਂ ਦੇ ਵਿੱਚੋਂ ਸਾਂਭਾਂਗੇ ਤਾਂ ਫੇਰ ਹੋਣਗੇ। ਜੰਗਲ ਲਾਉਣੇ ਕਿਹੜਾ ਵੀਰੇ ਸੌਖੇ ਪਏ ਆ। ਚਲੋ ਕੋਈ ਨਹੀਂ, ਬਾਬਾ ਭਲੀ ਕਰੇ। ਚਲੋ ਚਲੋ ਚੋਬਰੋ, ਲਾ ਦਿਓ।
ਇਹ ਬੂਟਾ ਗਗਨ ਸਹੋਤਾ ਦੇ ਨਾਂ ਤੇ। ਸਾਰਾ ਪੂਰਾ।
ਇਹ ਬੂਟਾ ਬਰਕਰਨ ਮਾਹੀ ਲੰਗੜ ਦੇ ਨਾਂ ਤੇ।
ਕੋਟਲੀ ਵਾਲੇ ਬਾਬਾ ਜੀ ਜਿਹੜੇ ਹੁਣ ਆਪਣੇ ਕੋਲ ਇੱਥੇ ਰੁਕ ਕੇ ਗਏ ਆ, ਕਹਿੰਦੇ ਇਹਨਾਂ ਸਾਰੇ ਮੁੰਡਿਆਂ ਨਾਲ, ਚੋਬਰਾਂ ਨਾਲ ਕਹਿੰਦੇ ਇੱਕ ਫੋਟੋ ਕਰਾਉਣੀ ਹੈ। ਤੇ ਭਾਈ ਕਹਿੰਦੇ ਇੱਕ ਦੋ ਬੂਟੇ ਲਾ ਕੇ ਜਾਇਓ ਕਹਿੰਦੇ ਗੁਰੂ ਘਰ 'ਚ, ਕੋਟਲੀ ਸਾਹਿਬ ਵਾਲੇ ਗ੍ਰੰਥੀ ਸਿੰਘ ਸਾਹਿਬਾਨ। ਚਲੋ ਕੱਲ ਨੂੰ ਚੱਲੀਏ ਆਪਾਂ ਹਨਾ ਫਿਰ ਐਤਵਾਰ ਨੂੰ। ਬਾਬੇ ਨਾਲ ਮਿਲਦੇ ਆ, ਕਰਦੇ ਆ ਬਾਬੇ ਨਾਲ ਗੱਲਾਂ ਬਾਤਾਂ ਤੇ ਲਾ ਕੇ ਆਉਣੇ ਦੋ ਤਿੰਨ ਪੌਦੇ ਉੱਥੇ। ਠੀਕ ਹੈ ਜੀ। ਆਹ ਜਿਹੜਾ ਚੋਬਰ ਆਪਣਾ ਦੋ ਬਿਸਕੁਟਾਂ ਦੇ ਪੈਕਟ ਲੈ ਕੇ ਆਇਆ, ਧੰਨਵਾਦ ਆ ਜੀ ਇਹਦਾ। ਬਾਕੀ ਸਾਡੇ ਆ ਸਾਬਕਾ ਮੈਂਬਰ ਸਾਹਿਬ ਖੜੇ ਆ, ਚਾਚਾ ਜੀ। ਕਿਵੇਂ, ਠੀਕ ਹੈ ਚਾਚਾ ਕੰਮ ਜਵਾਕਾਂ ਦਾ? ਹੋਰ ਨਹੀਂ ਤਾਂ ਨਸ਼ੇ ਪੱਤਿਆਂ ਤੋਂ ਬਚਣਗੇ ਕਿ ਨਹੀਂ?
ਹਾਂ, ਕਿਸੇ
ਦਰਖਤ ਕਈ ਹੋ ਗਏ ਬਹਾਲ।
ਹਾਂ, ਬਾਕੀ ਕੁਛ ਸਾਂਭੇ ਨਹੀਂ ਲੋਕਾਂ ਨੇ, ਹਨਾ?
ਨਹੀਂ, ਕਈ ਘਰਾਣੇ ਤਾਂ ਸਾਂਭੇ ਆ।
ਕਈਆਂ ਨੇ ਸਾਂਭੇ ਆ।
ਰਾਜੇ ਕੇ ਨੇ, ਕੌਰ ਸਿੰਘ ਨੇ।
ਹਾਂ।
ਤੇ ਹੋਰ ਕਈ ਘਰਾਣੇ ਸਾਂਭੇ ਆ।
ਜੇ ਆਪਾਂ ਹੁਣ ਨਰੇਗਾ ਵਾਲੇ ਤੋਂ ਵੀ ਲਵਾ ਸਕਦੇ ਹਾਂ ਬੂਟੇ ਤਾਂ ਉਹ ਵੀ ਲਾਉਣਗੇ ਖਰਾ।
ਹਾਂ।
ਤੇ ਇਹਨਾਂ ਤੋਂ ਆਪਾਂ ਲਵਾ ਰਹੇ ਹਾਂ, ਕੋਈ ਇਹ ਚੀਜ਼ ਦਾ ਹੈ ਫਾਇਦਾ ਤੁਹਾਡੇ ਹਿਸਾਬ ਨਾਲ, ਜੇ ਆਪਾਂ ਜਵਾਕਾਂ ਤੋਂ ਲਵਾਉਣੇ ਆ ਤਾਂ?
ਜਵਾਕਾਂ ਦਾ ਫਿਰ ਗਾਂਹ ਨੂੰ ਇਹਨਾਂ ਨੂੰ ਪਤਾ ਲੱਗਦਾ ਵਾਤਾਵਰਨ ਦਾ।
ਹਾਂ।
ਹੈਂ?
ਬਿਲਕੁਲ, ਬਿਲਕੁਲ, ਬਿਲਕੁਲ।
ਸੰਭਾਲ ਕਿਵੇਂ ਕਰਨੀ ਹੈ।
ਕਿਵੇਂ ਸੰਭਾਲ ਕਰਨੀ ਹੈ।
ਹਾਂ।
ਤੇ ਬਾਕੀ ਚੰਗੇ ਪਾਸੇ ਲੱਗਣਗੇ ਤਾਂ ਕੋਈ ਚੰਗਾ ਕੰਮ ਹੀ ਕਰਨਗੇ, ਹਨਾ?
ਲੱਗਣਗੇ, ਹਾਂ।
ਠੀਕ ਹੈ ਚਾਚਾ ਜੀ।
ਠੀਕ ਹੈ।
ਕੋਈ ਗੱਲ ਨਹੀਂ ਚਾਚਾ ਜੀ, ਘਰੇ ਪਏ ਆ ਉਹ ਬਾਕੀ। ਇਹ ਸੀਗੇ ਆਪਣੇ ਸਾਬਕਾ ਮੈਂਬਰ ਸਾਹਿਬ ਦਲੌਰ ਸਿੰਘ ਬਹਿਨੀਵਾਲ। ਚਲੋ ਵੀ ਚਲੋ ਚੋਬਰੋ। ਲਓ ਵੀ ਬਿਸਕੁਟ ਖਾ ਲਓ, ਆ ਲਓ, ਕੱਢ ਲਓ। ਲਿਆ ਵੀਰੇ ਲਿਆ। ਸਾਡਾ ਇਹ ਬੰਦਾ ਹੁਣ ਬਿਸਕੁਟ ਵੰਡਦਾ ਫਿਰਦਾ, ਦੋ ਤਿੰਨ ਪੈਕਟ ਪਹਿਲਾਂ ਇਕੱਲਾ ਹੀ ਲੈ ਗਿਆ। ਬਿਸਕੁਟ ਕਿਹੜੇ ਸੀਗੇ ਉਹ?
ਟਾਈਗਰ।
ਟਾਈਗਰ ਵਾਲੇ? ਚਾਕਲੇਟ ਜਿਹੇ ਵਾਲੇ ਸੀਗੇ, ਆਪਾਂ ਤਾਂ ਖਾਧੇ ਨਹੀਂ ਕਦੇ। ਪਹਿਲਾਂ ਹੀ ਲੈ ਗਿਆ ਦੋ ਤਿੰਨ ਪੈਕਟ, ਹੁਣ ਵੰਡਦਾ ਫਿਰਦਾ ਸਾਰਿਆਂ ਨੂੰ। ਆਹ ਬਾਈ ਨੂੰ ਦੇ ਗਿਆ ਉਧਰ, ਇੱਕ ਉਧਰ ਫੜਾ ਗਿਆ ਬਾਈ ਨੂੰ।
ਇਹ ਬੂਟਾ ਗੁਰਲਾਬ ਲਖਾਰੀ ਦੇ ਨਾਂ ਤੇ।
ਇਹ ਬੂਟਾ ਅੰਮ੍ਰਿਤਪਾਲ ਨੰਦਗੜ੍ਹ ਦੇ ਨਾਂ ਤੇ।
ਸ਼ਾਬਾ ਬਈ ਸ਼ੁਭਰਾ, ਸ਼ਾਬਾ। ਪਾਣੀ ਲਾ ਲਓ ਜੀ ਆਪਣਾ ਥੱਲੇ।
ਨਾਲ ਦੀਆਂ ਪਾ ਦੇਣਾ ਇੱਥੋਂ।
ਨਾਲ ਦੀ ਨਾਲ ਹੀ। ਚਲੋ ਵੀਰੇ, ਠੀਕ ਹੈ। ਕੱਲ੍ਹ ਨੂੰ ਸਵੇਰੇ ਟਾਈਮ ਨਾਲ ਆ ਜਾਇਓ ਚੰਗਾ। ਕੱਲ੍ਹ ਨੂੰ ਐਤਵਾਰ ਹੀ ਹੈ ਨਾ? ਠੀਕ ਹੈ ਵੀਰੇ। ਕੀ ਆਈ ਸਾਡੀ ਬੂਟਿਆਂ ਵਾਲੀ ਟੀਮ। ਬੰਦੇ ਜਿਹੜੇ ਸਾਡੇ ਚੇਂਜ ਹੁੰਦੇ ਰਹਿੰਦੇ ਆ, ਪਰਮਾਨੈਂਟ ਬੰਦੇ ਨਹੀਂ ਹੈਗੇ। ਤਿੰਨ ਚਾਰ ਜਣੇ ਜਿਹੜੇ ਪਰਮਾਨੈਂਟ ਆ।
ਇਹ ਬੂਟਾ ਲਵਪ੍ਰੀਤ ਸਿੰਘ ਦੇ ਨਾਂ ਤੇ।
ਇਹ ਬੂਟਾ ਲਖਵੀਰ ਸਿੰਘ ਕਿੰਗਰਾ ਦੇ ਨਾਂ ਤੇ। ਜਿਹੜੇ ਵੀ ਵੀਰ ਭਰਾ ਬਈ ਆਹ ਬੂਟੇ ਲਾਉਂਦੇ ਆ ਨਾ, ਲਾਉਣ ਵੇਲੇ ਤੇ ਇਹਨੂੰ ਨਾ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਕਰਦੇ ਥੋੜ੍ਹਾ ਜਿਹਾ, ਠੀਕ ਹੈ। ਘਾਰੇ ਜਿਹੇ ਪੈ ਜਾਂਦੇ ਵਿੱਚ ਨਾ, ਸੋਥ ਜਿਹੀ ਰਹਿ ਜਾਂਦੀ ਆ, ਫਿਰ ਸੋਥ ਨਹੀਂ ਰਹਿੰਦੀ, ਬੂਟਾ ਬਾਟਾ ਵਧੀਆ ਚੱਲਦਾ। ਠੀਕ ਹੈ ਵੀਰੇ, ਚਲੋ ਅੱਗੇ। ਮੇਰੇ ਤੇ ਨਹੀਂ ਨਾ ਲੈ ਕੇ ਆਉਣਾ ਇਕੱਲੇ ਤੇ, ਤਾਂ ਤੱਕ ਸਾਰਾ ਲੈ ਜਾ।
ਮੇਰੇ ਤੇ ਲੈ ਕੇ ਆਉਣਾ।
ਕਿੰਨੇ ਲਾ ਦਈਏ ਇੱਥੇ? ਦੋ ਲੱਗ ਜਾਣਗੇ ਹਨਾ? ਇੱਕ ਇੱਥੇ ਲਾ ਦਈਏ।
ਜੀ, ਇੱਕ ਚੱਕ ਲਿਆਉਣਾ।
ਬਾਈ, ਦੂਜਾ ਚੱਕ ਕੇ ਲਿਆਉਣਾ। ਦੂਜਾ ਚੱਕ ਕੇ ਲਿਆਉਣਾ।
ਚੱਕ ਲਿਆਉਣਾ।
ਦੂਜੇ ਚੱਕ ਲਿਆਉਣਾ।
ਇਹ ਬੂਟਾ ਮਨਜੋਤ ਕੌਰ ਸੰਧੂ ਨਾਂ ਤੇ।
ਗੁਰਵਿੰਦਰ, ਦੁਬਾਰੇ ਕਰੀ, ਕਿਵੇਂ ਕੀਤਾ ਸੀ?
ਵੀਡੀਓ ਤੇਰੀ ਦਿਖਾਇਓ, ਵੀਡੀਓ 'ਚ ਦਿਖਾਇਓ।
ਕੁੜੀਆਂ ਨੂੰ ਝਗੜਾ।
ਕੋਈ ਨਹੀਂ, ਆਪਾਂ ਕਲਿੱਪ ਜੋੜ ਦਿਆਂਗੇ ਜੀ। ਸਹੇਲੀਆਂ ਹੀ ਜ਼ਿਆਦਾ ਝੱਕਦਾ ਸੀ ਬੰਦਾ ਥੋੜਾ। ਇਹ ਬੂਟਾ ਰਮਨਦੀਪ ਸੀਰ ਵਾਲੀ ਦੇ ਨਾਂ ਤੇ।
ਇਹ ਬੂਟਾ ਖਾਨ ਸਲੂਨ ਦੇ ਨਾਂ ਤੇ।
ਇੱਕ ਕਹਿੰਦੇ ਪੰਚਾਇਤੀ ਮਸਲਾ ਹੋ ਗਿਆ ਲੱਗਦਾ ਛੋਟਾ ਜਿਹਾ।
ਅੱਧਾ ਮਿੰਟ ਖੜ ਜਾ ਯਾਰ, ਮੈਂ ਹੁਣ ਆਇਆ ਨਹੀਂ ਦੁਕਾਨ ਤੇ।
ਕੀ ਹੋ ਗਿਆ ਪੁੱਤ?
ਉਹ ਮੈਂ ਸਾਈਕਲ, ਅੱਧਾ ਕੁ ਮਿੰਟ ਸਾਈਕਲ ਦੇ ਦੇ ਯਾਰ, ਮੈਂ ਦੁਕਾਨ ਤੇ ਜਾ ਕੇ ਆਉਣਾ।
ਕਿੱਥੇ ਜਾਣਾ ਤਾਇਆ?
ਇੱਥੇ ਜਾ ਕੇ ਆਉਣਾ ਯਾਰ।
ਅੱਛਾ, ਜਵਾਕ ਦਾ ਸਾਈਕਲ ਆ। ਕਿੰਨੇ ਕੁ ਟਾਈਮ ਤੱਕ ਆ ਜਾਏਗਾ?
ਮੈਂ 2 ਮਿੰਟਾਂ 'ਚ ਹੀ ਆ ਗਿਆ ਜੀ।
ਲੈ ਜਾਂਦੇ ਪੁੱਤ, ਫਿਰ ਕੀ ਆ ਹੈ।
ਦੋ।
ਠੀਕ ਹੈ ਜੀ। ਸ਼ਾਮ ਦਾ ਵੇਲਾ ਹੋਇਆ ਪਿਆ ਹੁਣ, ਤਾਂ ਕਰਕੇ ਸਮਝਣ ਵਾਲੇ ਸਮਝ ਜਾਣਗੇ।
ਆਪਾਂ ਕੋਈ ਨਹੀਂ ਜਾਣਦੇ।
ਚਲੋ ਕੋਈ ਗੱਲ ਨਹੀਂ, ਆ ਜਾਓ ਮੁੰਡੇ, ਆ ਜਾਓ। ਦੋ ਕੁ ਰਹਿ ਗਏ ਹੁਣ ਆਪਾਂ ਲਾਓ ਆ ਵੀ ਕਿਰ, ਬਾਕੀ ਕੱਲ ਨੂੰ ਦੇਖਦੇ ਹਾਂ।
ਤਾਂ ਹੀ ਕਹਿੰਦੇ ਸਾਈਕਲ ਆਪਦੇ ਕੋਲੇ ਲਾ ਕੇ ਰੱਖਿਆ ਕਰੋ।
ਲੈ ਕੇ ਡੱਬ।
ਉਹ ਬੇਨਤੀ ਬੁਲਾਉਂਦਾ ਫਿਰ ਗੁਰਦੁਆਰੇ।
ਸ਼ੋਬਰਾਂ ਦਾ ਵੀ ਸੋਹਣਾ ਕੰਮ ਆ ਜਿਹੜਾ ਨਾਲ ਦੀ ਨਾਲ ਪਾਣੀ ਪਾਈ ਜਾਂਦੇ ਆ। ਅਸਲ ਦੇ ਵਿੱਚ ਜਿੰਨੇ ਵੀ ਬੰਦੇ ਇਹ ਛੋਟੇ ਜਵਾਕ ਆ, ਸਾਰੇ ਯੋਧੇ ਅਸਲ ਦੇ ਵਿੱਚ। ਬਹੁਤ ਵਧੀਆ ਕੰਮ ਆ ਮੁੰਡਿਓ, ਧੰਨਵਾਦ ਆ ਤੁਹਾਡਾ ਸਾਰਿਆਂ ਦਾ ਸਾਥ ਦੇਣ ਲਈ। ਆਜੋ। ਇਹ ਆ ਸਾਡੇ ਸਰਦੂਲ ਸਿੰਘ ਖਾਲਸਾ ਜੀ। ਹੋਰ ਕਿਵੇਂ ਹੋ ਖਾਲਸਾ ਜੀ?
ਚੜ੍ਹਦੀ ਕਲਾ ਬਾਬਾ।
ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ ਚਾਹੀਦੀ ਆ।
ਲੈ ਵੀ।
ਕਿਵੇਂ ਲੱਗਿਆ ਕੰਮ ਮੁੰਡਿਆਂ ਦਾ ਇਹਨਾਂ ਦਾ ਇਹ?
ਬਹੁਤ ਸੋਹਣਾ ਕਰਦੇ ਆ, ਬਹੁਤ ਵਧੀਆ ਕਰਦੇ ਆ।
ਵਧੀਆ ਕੰਮ,
ਖਾਸ ਕਰਕੇ ਜਿਹੜੇ ਬੱਚੇ ਆ ਇਹ ਨਵੀਂ ਉਮਰ ਦੇ ਅੱਗੇ ਆ ਰਹੇ ਆ ਸੇਵਾ ਵੱਲ,
ਠੀਕ। ਹਾਂ, ਇਸ ਕਰਕੇ ਛੋਟੇ ਨੌਜਵਾਨਾਂ ਨੂੰ ਮੈਂ ਕਿਹਾ ਵੀ ਚੰਗੇ ਪਾਸੇ ਲਾਈਏ, ਤੇ ਬਾਕੀ ਨਾਲੇ ਇਹਨਾਂ ਨੂੰ ਸ਼ੌਂਕ ਵੀ ਹੁੰਦਾ ਹਨਾ ਵੀਡੀਓ ਵਗੈਰਾ ਦਾ, ਕਿਸੇ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਸ਼ੌਂਕ ਜਾਗੇ ਹਨਾ।
ਬਹੁਤ ਵਧੀਆ ਲੱਗਿਆ। ਹਾਂ, ਸ਼ੌਂਕ ਹੈ। ਸੇਵਾ ਕਰਦੇ ਕਰਦੇ ਇਸ ਤਰ੍ਹਾਂ ਹੀ ਗਾਹਾਂ ਵੱਡੀਆਂ ਸੇਵਾਵਾਂ ਵੀ ਨਿਭਾਉਣਗੇ ਪਿੰਡ ਦੇ ਕਾਰਜਾਂ 'ਚ ਵੀ।
ਠੀਕ ਹੈ ਜੀ। ਲਓ ਵੀ ਚੋਬਰੋ, ਠੀਕ ਹੈ ਬਾਬਾ ਜੀ,
ਠੀਕ ਹੈ ਮਹਾਰਾਜ।
ਲਾ ਦੇ ਲਾ ਦੇ ਚੋਬਰਾ ਛੇਤੀ। ਚਲੋ ਖਾਲਸਾ ਜੀ, ਦਿਖਾ ਕੇ ਲਿਆਓ ਕਿੱਥੇ ਕਹਿੰਦੇ ਸੀਗੇ ਬੂਟਾ ਲਾਉਣਾ ਜਿਹੜਾ। ਚਲੋ ਆ ਜਾਓ।
ਕਾਲਾ ਜੀ, ਸਾਨੂੰ ਐ ਦੱਸੋ, ਅਸੀਂ ਇੱਕ ਬੂਟਾ ਲਾਉਣਾ। ਖਾਲਸਾ ਜੀ ਕਹਿੰਦੇ ਵੀ ਇੱਕ ਇੱਥੇ ਬੂਟਾ ਲਾਇਆ ਜਾਵੇ ਆਹ ਜਗ੍ਹਾ ਤੇ, ਵੀ ਇੱਥੇ ਦਿੱਕਤ ਇਹ ਆਉਂਦੀ ਹੈ, ਕਹਿੰਦੇ ਵੀ ਜਦੋਂ ਇੱਥੇ ਖੜ੍ਹਦੇ ਆ ਕਹਿੰਦੀਆਂ ਸਵਾਰੀਆਂ ਤਾਂ ਧੁੱਪ ਦੇ ਵਿੱਚ ਖੜ੍ਹਦੀਆਂ ਤੇ ਅੱਡੇ ਦਾ ਮੂੰਹ ਥੋੜ੍ਹਾ ਜਿਹਾ ਉਧਰ ਨੂੰ ਆ।
ਹਾਂ, ਅੱਡੇ ਦਾ ਮੂੰਹ ਪਾਸੇ ਆ ਨਾ।
ਹਾਂ।
ਅੱਡੇ ਦਾ ਮੂੰਹ ਇੱਧਰ ਉੱਤੇ ਹੁੰਦਾ ਫੇਰ ਵੀ ਬਹਿਣਾ ਸੌਖਾ ਸੀ ਬੱਸ ਦੇ ਜਿਨ੍ਹਾਂ ਨੇ ਜਾਣਾ।
ਕੀ ਆਪਾਂ ਕੋਈ ਅੱਡੇ ਦਾ ਮੂੰਹ ਇੱਧਰ ਇਸ ਲੋਟ ਵੀ ਕਰਿਆ ਜਾਵੇ ਕਿਸੇ ਤਰੀਕੇ ਨਾਲ ਪੰਚਾਇਤ ਦੇ ਥਰੂ?
ਇਹ ਤਾਂ ਫਿਰ ਹੁਣ ਜਦੋਂ ਬਣ ਹੀ ਗਿਆ ਤਾਂ ਫਿਰ ਪੱਟਾ ਖੂਹੀ ਵਾਲਾ ਕੰਮ ਆ।
ਨਹੀਂ, ਇਹ ਤਾਂ ਫਿਰ ਜੇ ਬੰਦ ਵੀ ਹੋ ਸਕਦਾ ਇੱਧਰੋਂ, ਇੱਧਰੋਂ ਵੀ ਗੇਟ ਹੋ ਸਕਦਾ, ਫਿਰ ਵੀ ਠੀਕ ਹੈ।
ਤੁਸੀਂ ਮੈਂਬਰ ਸਾਹਿਬ ਮੌਕੇ ਦਾ ਕੁਝ ਵੀ ਕਰਾ ਸਕਦੇ ਹੋ, ਜੇ ਹੱਲ ਹੁੰਦਾ ਤੇ ਕਿ ਨਹੀਂ?
ਚਲੋ, ਇਹ ਵੀ ਫਿਰ ਦੇਖਦੇ ਹਾਂ, ਵਿਚਾਰਨ ਵਾਲਾ ਮਸਲਾ ਇਹ ਵੀ ਕਿਵੇਂ ਹਿਸਾਬ ਚ ਆਉਂਦਾ। ਕਾਲਾ ਜੀ, ਦੱਸਿਓ ਮਾੜਾ ਜਿਹਾ ਵੀ ਕਿੱਥੇ ਲਾ ਸਕਦੇ ਆ ਇੱਥੇ? ਹਾਂ, ਇੱਥੇ ਕਿੱਥੇ ਜੇ ਲਾਗੇ?
ਪਾਈਪ ਲਾਈਨ ਆ ਬਾਈ।
ਹੈਂ?
ਇੱਥੇ ਵਾਟਰ ਬਾਕਸ ਨੂੰ ਸਪਲਾਈ ਆ, ਇੱਧਰ ਵੀ, ਉੱਧਰ ਵੀ।
ਪਰਲੇ ਪਾਸੇ ਵੀ ਆ।
ਠੀਕ ਹੈ ਜੀ, ਇੱਥੇ ਕਹਿੰਦੇ ਵਾਟਰ ਬਾਕਸ ਦੀ ਕਹਿੰਦੀ ਪਾਈਪ ਹੈ ਇੱਥੇ। ਚਲੋ ਜੀ, ਠੀਕ ਹੈ ਜੀ। ਬਾਕੀ ਗੇਟ ਵਾਲਾ ਦੇਖਦੇ ਆ।
ਪਾਪਾ ਨੂੰ ਵੀ ਨਿਸ਼ਾਨ।
ਅੱਜ ਦੇ ਬਲੌਗ ਦੀ ਜਿਹੜੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ। ਤੇ ਆਪਾਂ ਕਿੰਨੇ ਕੁ ਬੂਟੇ ਲਾਤੇ?
30-35
ਕੱਲ੍ਹ ਲਾਤੇ ਹੋਣਗੇ 10-12 ਤੇ ਤਕਰੀਬਨ 35 ਕੁ ਬੂਟੇ ਜਿਹੜੇ ਲਾਤੇ। ਤੇ ਬੂਟਾ ਜਿਹੜਾ ਆਪਦੇ ਹੱਥੀਂ ਆਪਾਂ 150 ਹੀ ਲਾਉਣਾਗਾ, ਐਵੇਂ ਕਹਿ ਦਈਏ। ਬੂਟਾ 400 ਜ਼ਰੂਰ ਹੈਗਾ, ਪਰ ਆਪਾਂ 150 ਹੀ ਲਾਵਾਂਗੇ। ਤੇ ਬਾਕੀ ਜਿਹੜਾ ਬੂਟਾ ਆਪਾਂ ਹੈਗਾ ਸੱਜਣ ਮਿੱਤਰਾਂ ਨੂੰ ਵੰਡ ਦਿਆਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।